ਤਾਂ ਦੁਸਹਿਰੇ ਮੌਕੇ ਇੱਕ ਅਜਿਹਾ ਦ੍ਰਿਸ਼ ਵੇਖਣ ਨੂੰ ਮਿਲਿਆ, ਜਿੱਥੇ ਪਰੰਪਰਾਗਤ ਰਾਵਣ ਦੀ ਥਾਂ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦਾ ਬਾਰਾਂ ਫੁੱਟ ਦਾ ਉੱਚਾ ਪੁਤਲਾ ਤਿਆਰ ਕਰਕੇ ਸਾੜਿਆ ਗਿਆ। ਦਰਅਸਲ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਨ੍ਹਾਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਟਰੰਪ ਦਾ ਬਾਰਾਂ ਫੁੱਟ ਉੱਚਾ ਪੁਤਲਾ ਤਿਆਰ ਕਰਕੇ ਸਾੜਿਆ ਗਿਆ ਤੇ ਇਹ ਪੁਤਲਾ ਸੁਦੇਸ਼ੀ ਜਾਗਰਣ ਮੰਚ ਵੱਲੋਂ ਤਿਆਰ ਕਰਵਾਇਆ ਗਿਆ ਸੀ, ਜਿਸ ਦੇ ਦਸ ਸਿਰ ਟਰੰਪ ਦੀਆਂ ਦੋਹਰੀਆਂ ਅਤੇ ਹੰਕਾਰੀ ਨੀਤੀਆਂ ਨੂੰ ਦਰਸਾਉਂਦੇ ਨੇ। ਮੌਕੇ ਉੱਤੇ ਹਜ਼ਾਰਾਂ ਲੋਕ ਇਕੱਠੇ ਹੋ ਜਾਂਦੇ ਨੇ ਅਤੇ ਪੁਤਲੇ ਨੂੰ ਚੱਪਲਾਂ ਦੇ ਨਾਲ ਪਿੱਟਣ ਤੋਂ ਬਾਅਦ ਉਸ ਨੂੰ ਅੱਗ ਲਗਾ ਦਿੱਤੀ ਜਾਂਦੀ ਹੈ। ਇਸ ਮੌਕੇ ਤੇ ਡਾਕਟਰ ਤਰੁਣ ਜੈਨ ਵੱਲੋਂ ਕਿਹਾ ਜਾ ਰਿਹਾ ਕਿ ਜਿਵੇਂ ਰਾਵਣ ਲੰਕਾ ਦਾ ਰਾਜਾ ਸੀ, ਆਪਣੇ ਅਹੰਕਾਰ ਕਰਕੇ ਨਸ਼ਟ ਹੋਇਆ, ਉਵੇਂ ਹੀ ਟਰੰਪ ਵੀ ਅੱਜ ਦੇ ਕਲਯੁੱਗ ਦਾ ਰਾਵਣ ਹੈ। ਉਹ ਭਾਰਤ ਦੇ ਖਿਲਾਫ ਹਰ ਰੋਜ਼ ਨਵੇਂ ਸ਼ੜਯੰਤਰ ਰਚਦਾ ਹੈ। ਤੁਹਾਨੂੰ ਦੱਸ ਦਈਏ ਕਿ ਤਸਵੀਰ ਜਿਹੜੀ ਹੈ ਫਿਰੋਜ਼ਪੁਰ ਦੇ ਰਾਮਬਾਗ ਰੋਡ ਤੋਂ ਸਾਹਮਣੇ ਆਈ ਹੈ, ਜਿੱਥੇ ਦੁਸਹਿਰੇ ਦੇ ਮੌਕੇ ਜਿੱਥੇ ਲੋਕ ਰਾਵਣ ਦਹਨ ਕਰਦੇ ਨੇ ਤੇ ਇਸੇ ਵਿਚਾਲੇ ਟਰੰਪ ਦੇ ਦਸ ਸਿਰ ਬਣਾ ਦਿੱਤੇ ਜਾਂਦੇ ਨੇ, ਜਿੱਥੇ ਟਰੰਪ ਦੀਆਂ ਦੋਹਰੀਆਂ ਤੇ ਹੰਕਾਰੀ ਨੀਤੀਆਂ ਨੂੰ ਦਰਸਾਇਆ ਗਿਆ। ਤੇ ਇਸ ਬਾਬਤ ਹੋਰ ਕੀ ਕੁਝ ਕਹਿੰਦੇ ਨਜ਼ਰ ਆਏ, ਉਹ ਵੀ ਸੁਣ ਲੈਂਦੇ ਹਾਂ।
ਇਹ ਦੇਖੋ, ਜਿਹੜੇ ਰਾਵਣ ਦੇ ਪੁਤਲੇ ਫੂਕੇ ਜਾ ਰਹੇ ਆ, ਰਾਵਣ ਦਾ ਪੁਤਲਾ ਫੂਕਣ ਦਾ ਇੱਕ ਮਤਲਬ ਸੀਗਾ। ਜਿੱਦਾਂ ਰਾਮ ਜੀ ਨੇ ਸੱਚਾਈ ਦੇ ਉੱਤੇ ਜਿੱਤ ਪ੍ਰਾਪਤ ਕੀਤੀ ਸੀਗੀ, ਬੁਰਾਈ ਦੇ ਉੱਤੇ ਜਿਹੜੀ ਸੀਗੀ ਸੱਚਾਈ ਦੀ ਜਿੱਤ ਹੋਈ ਸੀਗੀ। ਅਹੰਕਾਰ ਅਹੰਕਾਰ ਜਿਹੜਾ ਉਹਦਾ ਹੰਕਾਰ ਸੀਗਾ, ਉਹਦੇ ਹੰਕਾਰ ਦੇ ਵਿੱਚ ਵਿਜੇ ਪ੍ਰਾਪਤ ਕੀਤੀ ਸੀ। ਜਿਹੜਾ ਅੰਧਕਾਰ ਫੈਲਾ ਰਿਹਾ ਸੀਗਾ, ਉਹਦੇ ਤੇ ਵਿਜੇ ਪ੍ਰਾਪਤ ਕੀਤੀ ਸੀ। ਇਸੇ ਤਰ੍ਹਾਂ ਹੀ ਡੋਨਲਡ ਟਰੰਪ ਵੀ ਕੀ ਹੈ, ਦੋ ਦੇਸ਼ਾਂ ਨੂੰ ਲੜਾ ਕੇ ਆਪਦੀਆਂ ਨੀਤੀਆਂ ਜਿਹੜੀਆਂ ਉਹਨਾਂ ਦੇਸ਼ਾਂ ਦੇ ਵਿੱਚ ਲਾਗੂ ਕਰਨੀਆਂ ਚਾਹੁੰਦਾ ਹੈਗਾ। ਦੋ ਦੇਸ਼ਾਂ ਨੂੰ ਲੜਾ ਦਿੰਦਾ ਹੈਗਾ, ਆਪਦੇ ਹਥਿਆਰ ਵੇਚਣੇ ਚਾਹੁੰਦਾ ਹੈਗਾ। ਜਿਹੜਾ ਰਾਵਣ ਸੀਗਾ, ਉਹ ਪੁਰਾਣਾ ਰਾਵਣ ਸੀ, ਉਸ ਟਾਈਮ ਦਾ ਸਮੇਂ ਦਾ ਰਾਵਣ ਸੀ। ਇਹ ਮੌਜੂਦਾ ਦੇ ਟਾਈਮ ਦੇ ਵਿੱਚ ਜਿਹੜਾ ਹੈਗਾ ਗਾ ਅਹੰਕਾਰੀ ਰਾਵਣ ਦਾ ਪੁਤਲਾ ਅਸੀਂ ਬਣਾਇਆ ਹੈਗਾ। ਜਿਹੜਾ ਡੋਨਲਡ ਟਰੰਪ ਹੈ, ਇਹ ਵੀ ਆਪਣੀਆਂ ਨੀਤੀਆਂ ਜਿਹੜੀਆਂ ਇਸ ਤਰ੍ਹਾਂ ਬਣਾ ਰਿਹਾ ਹੈਗਾ। ਇੱਕ ਪਾਸੇ ਕਹਿੰਦਾ ਵੀ ਜਿਹੜਾ india ਮੇਰਾ ਦੋਸਤ ਹੈ, ਇੱਕ ਪਾਸੇ ਡਰਦਾ ਵੀ ਹੈ ਮੇਰਾ ਦੋਸਤ ਹੈਗਾ ਗਾ, ਦੂਜੇ ਪਾਸੇ ਪਿੱਠ ਛੁਰਾ ਮਾਰਦਾ ਹੈਗਾ। ਇਸ ਕਰਕੇ ਜਿਹੜੀ ਇਹਦੀਆਂ ਨੀਤੀਆਂ ਹੈਗੀਆਂ, ਉਹ ਦੇਸ਼ ਵਿਰੋਧੀ ਨੀਤੀਆਂ ਹੈਗੀਆਂ। ਕਦੇ ਸਾਡੇ ਟੈਰਿਫ ਲਾਇਆ ਜਾਂਦਾ ਹੈਗਾ, ਕਦੇ ਕੁਛ ਕੀਤਾ ਜਾਂਦਾ ਹੈਗਾ। ਇਸ ਕਰਕੇ ਕਦੇ ਪਾਕਿਸਤਾਨ ਨੂੰ ਕਹਿੰਦਾ ਹੈਗਾ ਵੀ ਐਵੇਂ ਕਰੋ। ਜਦੋਂ ਸਾਡਾ ਆਪਰੇਸ਼ਨ ਸਿੰਦੂਰ ਹੋਇਆ ਸੀਗਾ, ਪਾਕਿਸਤਾਨ ਨੂੰ ਇਹਨੇ ਫੰਡਿੰਗ ਕੀਤੀ ਸੀਗੀ ਵੀ ਕੋਈ ਕਹਿੰਦੇ ਤੂੰ will we continue, ਇਹਨੂੰ ਲਗਾਤਾਰ ਕੀਤਾ ਜਾਵੇ। ਇੱਕ ਪਾਸੇ ਕਹਿੰਦਾ ਸਾਡਾ ਦੋਸਤੀ ਹੈ, ਦੋਸਤੀ ਕਾਹਦੀ ਹੈ ਵੀ? ਇੱਕ ਪਾਸੇ ਕਹਿੰਦਾ ਹੈਗਾ ਮੈਨੂੰ ਜਿਹੜਾ ਹੈਗਾ ਗਾ ਨੋਬਲ ਪੁਰਸਕਾਰ ਮਿਲਣਾ ਚਾਹੀਦਾ ਹੈਗਾ। ਜਦੋਂ ਦੋ ਦੇਸ਼ਾਂ ਨੂੰ ਲੜਾ ਕੇ, ਆਪਣੇ ਵਰਲਡ ਦੇ ਵਿੱਚ ਗੰਦ ਪਾ ਕੇ ਜਾਂ ਲੜਾ ਕੇ, ਲੜਾਈਆਂ ਲੜਵਾ ਕੇ ਜੇ ਨੋਬਲ ਪੁਰਸਕਾਰ ਲੈਣਾ, ਤਾਂ ਇਹੋ ਜਿਹੇ ਨੋਬਲ ਪੁਰਸਕਾਰ ਦੀ ਕੋਈ ਲੈਣ ਦੀ ਜ਼ਰੂਰਤ ਨਹੀਂ ਹੈਗੀ ਹੈਗੀ। ਤਾਂ ਅਸੀਂ ਆਪਣੇ ਦੇਸ਼ ਦੇ ਜਿਹੜੇ ਨਾਗਰਿਕ ਆ, ਉਹਨਾਂ ਦੇ ਮਾਧਿਅਮ ਰਾਹੀਂ ਜਾਂ ਆਪਣੇ ਸਵਦੇਸ਼ੀ ਜਾਗਰਣ ਮੰਚ ਮਾਧਿਅਮ ਰਾਹੀਂ ਇੱਕ ਅੱਜ ਮੈਸੇਜ ਦੇਣਾ ਚਾਹੁੰਦੇ ਹਾਂਗੇ ਕਿ ਇਹ ਵੀ ਇੱਕ ਜਿਹੜਾ ਹੰਕਾਰ ਦਾ ਪੁਤਲਾ ਫੂਕਿਆ ਜਾ ਰਿਹਾ ਹੈਗਾ। ਠੀਕ ਹੈਗਾ, ਜਿੱਦਾਂ ਕਹਿੰਦੇ ਸੀ ਰਾਵਣ ਬਹੁਤ ਬਲਸ਼ਾਲੀ ਸੀ, ਗਿਆਨਵਾਨ ਸੀਗਾ, ਇਹ ਵੀ ਗਿਆਨਵਾਨ ਹੋ ਸਕਦਾ ਹੋਵੇਗਾ, ਬਟ ਜਿਹੜਾ ਦੇ ਮਨ ਦੇ ਵਿੱਚ ਹੰਕਾਰ ਆ, ਉਹਦਾ ਜਿਹੜਾ ਪੁਤਲਾ ਅਸੀਂ ਫੂਕ ਰਹੇ ਹਾਂ ਅੱਜ। ਇੱਕ ਮੈਸੇਜ ਇਹ ਵੀ ਦੇ ਰਹੇ ਹਾਂ ਕਿ ਅਸੀਂ ਆਪਣੇ ਦੇਸ਼ ਨੂੰ ਆਤਮ ਨਿਰਭਰ, ਆਪਣੇ ਦੇਸ਼ ਦਾ ਦੇ- ਜਿਹੜੇ ਸਵਦੇਸ਼ੀ ਚੀਜ਼ਾਂ, ਉਹਨਾਂ ਨੂੰ ਵਰਤ ਕੇ ਆਤਮ ਨਿਰਭਰ ਬਣਾਉਣ ਵੱਲ ਸਾਡਾ ਦੇਸ਼ ਜਾ ਰਿਹਾ ਹੈ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਨਰੇਸ਼ ਕੁਮਾਰ।